ਕੀ ਆਮ ਘਰਾਂ ਦੇ MLA ਵੀ ਹੁਣ ਧੱਕਾ ਕਰਨ ਲੱਗ ਪਏ? ਕੀ ਆਮ ਘਰਾਂ ਦੇ MLA ਵੀ ਹੁਣ ਉਹਨਾਂ ਰਾਹਾਂ ਤੇ ਚੱਲ ਪਏ ਜਿਨ੍ਹਾਂ ਰਾਹਾਂ ਨੂੰ ਇਹ ਕਿਸੇ ਵੇਲੇ ਨਿੰਦਦੇ ਹੁੰਦੇ ਸੀ? ਕੀ ਹੁਣ ਆਮ ਘਰਾਂ ਦੇ MLA ਵੀ ਰਾਜਨੀਤੀ ਕਰਨੀ ਸਿੱਖ ਗਏ? ਕਿਉਂਕਿ ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ ਹੈ, ਜਿੱਥੇ MLA ਨਰਿੰਦਰ ਕੌਰ ਭਰਾਜ ਦੇ ਵੱਲੋਂ ਟਰੱਕ ਯੂਨੀਅਨ ਸੰਗਰੂਰ ਦਾ ਨਵਾਂ ਪ੍ਰਧਾਨ ਥੋਪਣ ਦੀ ਕੋਸ਼ਿਸ਼ ਕੀਤੀ ਤਾਂ ਟਰੱਕ ਆਪਰੇਟਰਾਂ ਨੇ ਧੱਕੇ ਮਾਰ ਕੇ ਨਵੇਂ ਪ੍ਰਧਾਨ ਨੂੰ ਬਾਹਰ ਕੱਢ ਦਿੱਤਾ ਅਤੇ ਨਾਲ ਹੀ ਟਰੱਕ ਯੂਨੀਅਨ ਨੂੰ ਤਾਲਾ ਵੀ ਲਾ ਦਿੱਤਾ। ਟਰੱਕ ਆਪਰੇਟਰਾਂ ਦਾ ਇਲਜ਼ਾਮ ਹੈ ਕਿ MLA ਨਰਿੰਦਰ ਕੌਰ ਭਰਾਜ ਸੰਗਰੂਰ ਯੂਨੀਅਨ ਦੇ ਵਿੱਚ ਧੱਕੇ ਨਾਲ ਆਪਣਾ ਪ੍ਰਧਾਨ ਥੋਪ ਰਹੇ ਨੇ। ਉਹਨਾਂ ਕਿਹਾ ਕਿ ਰੂਪਾਹੇੜੀ ਦੇ ਕਿਸੇ ਅਣਜਾਣ ਬੰਦੇ ਨੂੰ ਸਾਡੇ ਤੇ ਥੋਪਿਆ ਜਾ ਰਿਹਾ। ਉਹ ਕਹਿੰਦੇ ਨੇ ਕਿ 7 ਸਾਲ ਪਹਿਲਾਂ ਵੋਟਾਂ ਦੇ ਨਾਲ ਪ੍ਰਧਾਨ ਚੁਣੇ ਜਾਂਦੇ ਸਨ, ਪਰ ਫਿਰ ਵਿਜੇਂਦਰ ਸਿੰਗਲਾ ਨੇ ਸਾਡੇ ਨਾਲ ਧੱਕਾ ਕੀਤਾ ਤੇ ਹੁਣ ਵੀ ਵੈਸਾ ਹੀ ਕੁਝ ਹੋ ਰਿਹਾ ਹੈ। ਟਰੱਕ ਆਪਰੇਟਰ ਕਹਿੰਦੇ ਨੇ ਕਿ ਜੇਕਰ ਇਸੇ ਤਰ੍ਹਾਂ ਧੱਕਾ ਕਰਨਾ ਹੈ ਤਾਂ ਸਾਨੂੰ ਮਾਰ ਕੇ ਸਾਡੇ ਉੱਪਰ ਦੀ ਲੰਘ ਜਾਵੋ। ਟਰੱਕ ਆਪਰੇਟਰ ਕਹਿੰਦੇ ਨੇ ਕਿ ਸਾਡੀ ਯੂਨੀਅਨ ਦੇ ਵਿੱਚ 5 ਮੈਂਬਰੀ ਕਮੇਟੀ ਬਣੀ ਹੋਈ ਹੈ ਅਤੇ ਜੇਕਰ ਤੁਸੀਂ ਪ੍ਰਧਾਨ ਬਣਾਉਣਾ ਹੀ ਹੈ ਤਾਂ ਵੋਟਾਂ ਦੇ ਨਾਲ ਬਣਾਓ, ਇਸ ਤਰ੍ਹਾਂ ਦਾ ਧੱਕਾ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਹੁਣ ਇੱਥੇ ਇੱਕ ਗੱਲ ਮੈਂ MLA ਬੀਬੀ ਜੀ ਨੂੰ ਯਾਦ ਜ਼ਰੂਰ ਕਰਵਾਉਣੀ ਚਾਹਾਂਗਾ, ਜਿਹੜੀ ਗੱਲ ਇਹਨਾਂ ਦੀ ਪਾਰਟੀ ਸੱਤਾ 'ਚ ਆਉਣ ਤੋਂ ਪਹਿਲਾਂ ਬੜਾ ਜ਼ੋਰ ਲਾ ਕੇ ਕਰਦੀ ਰਹੀ ਹੈ। ਇਹ ਪੁਰਾਣੀਆਂ ਪਾਰਟੀਆਂ ਨੂੰ ਭੰਡ ਕੇ ਆਖਦੇ ਸੀ ਕਿ ਇਹ ਧੱਕਾ ਕਰਦੇ ਨੇ, ਆਮ ਲੋਕਾਂ ਦੇ ਨਾਲ ਧੱਕਾ ਹੁੰਦਾ ਹੈ। ਪਰ ਬੀਬਾ ਜੀ, ਹੁਣ ਤਾਂ ਸਰਕਾਰ ਵੀ ਆਮ ਲੋਕਾਂ ਦੀ ਹੈ, ਜਿਸ ਤਰ੍ਹਾਂ ਦੇ ਨਾਲ ਤੁਸੀਂ ਕਹਿੰਦੇ ਰਹੇ ਹੋ, ਤੇ ਤੁਹਾਨੂੰ MLA ਵੀ ਉਹਨਾਂ ਆਮ ਲੋਕਾਂ ਨੇ ਹੀ ਬਣਾਇਆ ਹੈ, ਤੇ ਕੀ ਹੁਣ ਆਮ ਲੋਕਾਂ ਦੇ ਨਾਲ ਤੁਸੀਂ ਵੀ ਧੱਕਾ ਕਰ ਰਹੇ ਹੋ? ਕਿਰਪਾ ਕਰਕੇ ਜਵਾਬ ਜ਼ਰੂਰ ਦਿਓ। ਇਸ ਖਬਰ ਦੇ ਬਾਬਤ ਜਦ ਦੂਜਾ ਪੱਖ ਜਾਣਨ ਦੇ ਲਈ MLA ਨਰਿੰਦਰ ਕੌਰ ਭਰਾਜ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਟਾਲਮਟੋਲ ਕੀਤੀ ਅਤੇ ਸਾਨੂੰ ਪੱਖ ਦੇਣਾ ਸਹੀ ਨਹੀਂ ਸਮਝਿਆ।